ਬਾਪੂ ਨੇ ਧੱਕਾ ਮਾਰਤਾ ਸੀ, ਜਿਹਦੇ ਕਰਕੇ ਮੰਜੇ ਤੇ ਪੈ ਗਈ ਮਾਤਾ ਕਿਰਨਜੀਤ ਕੌਰ। ਅੱਜ ਮਾਤਾ ਜੀ ਦੇ ਚੂਲੇ ਦੇ ਆਪਰੇਸ਼ਨ ਵਾਸਤੇ ਅਸੀਂ ਮਾਤਾ ਜੀ ਨੂੰ ਦਾਖਲ ਕਰਾਉਣ ਲੱਗੇ ਹਾਂ ਜੀ ਦੀਪਕ ਹਸਪਤਾਲ, ਡਾਕਟਰ ਰਮਨ ਸਿੰਗਲਾ ਜੀ ਦੇ ਅੰਡਰ। ਬੱਚੇ ਨੂੰ 7 ਸਾਲ ਹੋ ਗਏ ਬਾਹਰ ਗਏ ਨੂੰ, ਉਹ ਮੁੜ ਹੀ ਨਹੀਂ ਹੋਇਆ, ਉਹ ਤੋਂ ਪੀਆਰ ਨਹੀਂ ਹੋਇਆ। ਉਹਨੇ ਪੀਆਰ ਫਾਈਲ ਅਪਲਾਈ ਕੀਤੀ ਸੀ, ਉਹ ਵੀ ਉਹਦੀ ਰਿਜੈਕਟ ਹੋ ਗਈ, ਉੱਧਰ ਫਸਿਆ ਬੈਠਾ। ਔਰ ਬਾਪੂ ਮੈਂਟਲੀ ਅਪਸੈਟ ਹੋ ਗਏ, ਡਿਮੈਂਸ਼ੀਆ ਹੋ ਗਿਆ, ਯਾਦਾਸ਼ਤ ਚਲੇ ਗਈ, ਕੁੱਟਮਾਰ ਕਰਨ ਲੱਗ ਗਏ, ਭੰਨ ਤੋੜ ਕਰਨ ਲੱਗ ਗਏ, ਮਾਰ ਮਰਈਆ ਕਰਨ ਲੱਗ ਗਏ। ਬੇਬੇ ਕਿਵੇਂ ਨਾ ਕਿਵੇਂ ਉਹਨੂੰ ਸਾਂਭੀ ਜਾਂਦੀ ਸੀ, ਰੋਟੀ ਪਾਣੀ ਦੇਈ ਜਾਂਦੀ। ਅਰਦਾਸ ਕਰਿਓ ਵੀ ਮਾਤਾ ਕਿਰਨਜੀਤ ਕੌਰ ਉੱਠ ਕੇ ਤੁਰਨ ਜੋਗੀ ਹੋ ਜਾਵੇ। ਐਸਾ ਦੁੱਖ ਨਾ ਰੱਬ ਕਿਸੇ ਨੂੰ ਦੇਵੇ। ਵਧੀਆ ਚੰਗੀ ਭਲੀ ਸੀ ਬੇਬੇ, ਘਰ-ਬਾਰ ਚਲਾਉਂਦੀ ਸੀ, ਕੰਮਕਾਰ ਪੂਰੇ ਕਰਦੀ ਸੀ। ਪਿਛਲੇ ਕੁਝ ਸਮੇਂ 'ਚ ਹੀ ਜ਼ਿੰਦਗੀ ਪਲਟ ਗਈ ਜਮਾਂ ਹੀ। Waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ। ਮਾਤਾ ਕਿਰਨਜੀਤ ਕੌਰ ਸੋਢੀ, ਇਹਨਾਂ ਦੇ ਪਤੀ ਹਸਬੈਂਡ ਬਾਪੂ ਜਗਜੀਤ ਸਿੰਘ ਸੋਢੀ, ਗੁਰਜੀਤ ਸਿੰਘ ਸੋਢੀ, ਦੋਨੋਂ ਹਸਬੈਂਡ ਵਾਈਫ ਸਾਡੇ ਕੋਲ ਆਏ ਸੀ।
ਗੁਰਜੀਤ ਸਿੰਘ।
ਬਾਪੂ ਤਾਂ ਇਸ ਦੁਨੀਆ ਤੋਂ ਤੁਰ ਗਿਆ, ਚੜ੍ਹਾਈ ਕਰ ਗਿਆ। ਬੇਬੇ ਮੰਜੇ ਤੇ ਪਈ ਹੈ ਬਾਪੂ ਕਰਕੇ। ਅੱਜ ਬੇਬੇ ਦਾ ਆਪਰੇਸ਼ਨ ਹੋਣ ਜਾ ਰਿਹਾ। ਬੇਬੇ ਦਾ ਚੂਲਾ ਟੁੱਟ ਗਿਆ ਸੀ, ਬਾਪੂ ਨੇ ਧੱਕਾ ਮਾਰਤਾ ਸੀ, ਜਿਹਦੇ ਕਰਕੇ ਮੰਜੇ ਤੇ ਪੈ ਗਈ ਮਾਤਾ ਕਿਰਨਜੀਤ ਕੌਰ। ਉਹ ਬਾਪੂ ਗੁਰਜੀਤ ਸਿੰਘ ਜਿਹੜੇ ਬੜੇ ਸਿਆਣੇ, ਸੁਲਝੇ ਹੋਏ, ਚੰਗੇ ਇੱਕ ਇਨਸਾਨ ਸੀ, ਵਧੀਆ ਕੰਮਕਾਰ ਕਰਦੇ ਸੀ। ਇੱਕ ਬੇਟਾ ਸੀ ਇਹਨਾਂ ਦਾ, ਜਿਹਨੂੰ ਪੜ੍ਹਾਇਆ ਲਿਖਾਇਆ, ਕੈਨੇਡਾ ਪੜ੍ਹਨ ਵਾਸਤੇ ਭੇਜਿਆ, 'ਚ ਰਹਿੰਦਾ ਬੱਚਾ ਉਹ ਸਿੰਘ ਸੋਢੀ। ਬੱਚੇ ਨੂੰ 7 ਸਾਲ ਹੋ ਗਏ ਬਾਹਰ ਗਏ ਨੂੰ, ਉਹ ਮੁੜ ਹੀ ਨਹੀਂ ਹੋਇਆ, ਉਹ ਤੋਂ ਪੀਆਰ ਨਹੀਂ ਹੋਇਆ। ਉਹਨੇ ਪੀਆਰ ਫਾਈਲ ਅਪਲਾਈ ਕੀਤੀ ਸੀ, ਉਹ ਵੀ ਉਹਦੀ ਰਿਜੈਕਟ ਹੋ ਗਈ, ਉੱਧਰ ਫਸਿਆ ਬੈਠਾ। ਔਰ ਬਾਪੂ ਮੈਂਟਲੀ ਅਪਸੈਟ ਹੋ ਗਏ, ਡਿਮੈਂਸ਼ੀਆ ਹੋ ਗਿਆ, ਯਾਦਾਸ਼ਤ ਚਲੇ ਗਈ, ਕੁੱਟਮਾਰ ਕਰਨ ਲੱਗ ਗਏ, ਭੰਨ ਤੋੜ ਕਰਨ ਲੱਗ ਗਏ, ਮਾਰ ਮਰਈਆ ਕਰਨ ਲੱਗ ਗਏ। ਬੇਬੇ ਕਿਵੇਂ ਨਾ ਕਿਵੇਂ ਉਹਨੂੰ ਸਾਂਭੀ ਜਾਂਦੀ ਸੀ, ਰੋਟੀ ਪਾਣੀ ਦੇਈ ਜਾਂਦੀ ਸੀ। ਪਰ ਕੁਛ ਕੁ ਮਹੀਨੇ ਤੋਂ ਬਾਪੂ ਬਹੁਤ ਜ਼ਿਆਦਾ ਅਪਸੈਟ ਹੋ ਗਿਆ ਤੇ ਬਾਪੂ ਨੇ ਧੱਕਾ ਮਾਰਤਾ ਮਾਤਾ ਨੂੰ ਵੀ, ਇਹਦੇ ਮਾਰਿਆ ਵੀ, ਔਰ ਜਿਹਦੇ ਕਰਕੇ ਮਾਤਾ ਦਾ ਚੂਲਾ ਟੁੱਟ ਗਿਆ, ਥੱਲੇ ਡਿੱਗ ਪਈ ਫਰਸ਼ ਤੇ ਔਰ ਚੂਲਾ ਟੁੱਟ ਗਿਆ। ਮਾਤਾ ਵੀ ਮੰਜੇ ਤੇ ਪੈ ਗਈ ਬਰਾਬਰ ਉੱਥੇ, ਮੰਜੇ ਤੇ ਕਾਹਦਾ, ਫਰਸ਼ ਤੇ ਇਹ ਪਈ ਸੀ, ਬਾਪੂ ਵੀ ਪਿਆ ਸੀ ਉੱਥੇ, ਵਿੱਚੇ ਹੀ ਲੈਟਰਿਨ ਬਾਥਰੂਮ ਹੋ ਰਿਹਾ ਸੀ, ਘਰ ਦੇ ਵਿੱਚ ਗੰਦ ਵੱਜਿਆ ਪਿਆ ਸੀ। ਤੇ ਮਾਂ ਆਪਦੇ ਪੁੱਤ ਨੂੰ ਫੋਨ ਕਰ ਰਹੀ ਸੀ ਬਾਰ-ਬਾਰ ਵੀ ਤੂੰ ਆ ਜਾ ਵਾਪਸ। ਉਹ ਕਹਿੰਦਾ ਮੈਂ ਆ ਨਹੀਂ ਸਕਦਾ। ਉਹਨੇ ਫੋਨ ਚੱਕਣਾ ਵੀ ਬੰਦ ਕਰਤਾ। ਫਿਰ ਧੰਨਵਾਦ ਇੱਕ ਡਾਕਟਰ ਦਾ ਜਿਹੜਾ ਮੁਹੱਲੇ ਦੇ ਵਿੱਚ ਹੀ ਰਹਿੰਦਾ ਸੀ ਵੀਰ, ਉਹਦਾ ਕੀ ਨਾਂ ਸੀ ਮੈਂ ਡਾਕਟਰ ਦਾ? ਬਲਵਿੰਦਰ ਸਿੰਘ। ਉਹ ਬਾਈ ਕਿਵੇਂ ਨਾ ਕਿਵੇਂ ਮਾੜਾ ਮੋਟਾ ਇਹਨਾਂ ਦੀ ਸਾਂਭ ਸੰਭਾਲ ਕਰਦਾ ਸੀ। ਉਹਨੇ ਫਿਰ ਸਾਡੇ ਨਾਲ ਵੀਡੀਓ ਸਾਂਝੀ ਕੀਤੀ। ਫਿਰ ਸਾਡੇ ਸੇਵਾਦਾਰ ਟੀਮ ਮੈਂਬਰ ਉੱਥੇ ਗਏ, ਮਾਤਾ ਜੀ ਹੁਣਾਂ ਦਾ ਹਾਲ ਦੇਖ ਕੇ ਸਾਡੇ ਨਾਲ ਸਾਂਝ ਪਾਈ। ਫਿਰ ਮਾਤਾ ਜੀ ਨੂੰ ਤੇ ਬਾਪੂ ਜੀ ਨੂੰ ਲੈ ਕੇ ਇੱਥੇ ਪਹੁੰਚੇ ਵੀਰ। ਬਾਪੂ ਬਹੁਤ ਜ਼ਿਆਦਾ ਕਮਜ਼ੋਰ ਹੋ ਗਿਆ ਸੀ, ਬਾਪੂ ਬਹੁਤ ਜ਼ਿਆਦਾ ਇਨਫੈਕਸ਼ਨ ਹੋ ਗਈ ਸੀਗੀ ਤੇ ਬਾਪੂ ਨੂੰ ਜਿੰਨੇ ਕੁ ਸਵਾਸਾਂ ਦੀ ਉਹਦੀ ਪੂੰਜੀ ਸੀ ਪੂਰੀ ਕਰਕੇ ਅਕਾਲ ਪੁਰਖ waheguru ਨੇ ਆਪਣੇ ਚਰਨਾਂ 'ਚ ਬੁਲਾ ਲਿਆ। ਬਾਪੂ ਦੀ ਮੌਤ ਤੋਂ ਬਾਅਦ ਫਿਰ ਇਹਨਾਂ ਦੇ ਬੇਟੇ ਨਾਲ ਵੀ ਗੱਲ ਹੋਈ, ਉਹਨੂੰ ਵੀ ਕਿਹਾ ਵੀ ਭਰਾਵਾ ਹੁਣ ਆ ਜਾ ਤੂੰ। ਫਿਰ ਉਹਨੇ ਆਪਦੀ ਸਮੱਸਿਆ ਦੱਸੀ ਵੀ ਮੈਂ ਤਾਂ ਵੀਰੇ ਫਸਿਆ ਬੈਠਾ, ਮੈਂ ਆ ਨਹੀਂ ਸਕਦਾ, ਵੀ ਮੇਰਾ ਪਾਸਪੋਰਟ ਰਿਨਿਊ ਕਰਾਉਣਾ ਦਿੱਤਾ ਹੋਇਆ। ਔਰ ਬਾਪੂ ਦੀ ਮੌਤ ਤੋਂ ਕੁਝ ਸਮੇਂ ਬਾਅਦ ਮਾਤਾ ਜੀ ਨੇ ਦੱਸਿਆ ਵੀ ਸਾਡੀਆਂ ਤਾਂ ਦੋਨਾਂ ਦੀਆਂ ਬੋਡੀਆਂ ਦਾਨ ਕੀਤੀਆਂ ਹੋਈਆਂ ਅੰਮ੍ਰਿਤਸਰ ਮੈਡੀਕਲ ਕਾਲਜ ਦੇ ਵਿੱਚ। ਫਿਰ ਬਾਪੂ ਜੀ ਦੀ ਜਿਹੜੀ ਪਾਰਥਿਕ ਦੇਹ ਸੀਗੀ ਉਹ ਅੰਮ੍ਰਿਤਸਰ ਮੈਡੀਕਲ ਕਾਲਜ ਜਿੱਥੇ ਇਹਨਾਂ ਨੇ ਫਾਰਮ ਭਰੇ ਹੋਏ ਸੀ, ਉੱਥੇ ਬਾਪੂ ਦੀ ਬੋਡੀ ਮੈਡੀਕਲ ਕਾਲਜ ਪਹੁੰਚਦੀ ਕੀਤੀ, ਜਿੱਥੇ ਹੁਣ ਸਟੂਡੈਂਟ ਉਹਨਾਂ ਦੀ ਬੋਡੀ ਤੇ ਰਿਸਰਚ ਕਰਕੇ ਪੜ੍ਹਾਈ ਕਰ ਰਹੇ ਨੇ। ਤੇ ਹੁਣ ਮਾਂ ਇੱਥੇ ਮੰਜੇ ਤੇ ਸੀ, ਇਹਦਾ ਖੂਨ ਘੱਟ ਸੀ, ਹਜੇ ਆਪਰੇਸ਼ਨ ਨਹੀਂ ਸੀ ਹੋ ਸਕਦਾ। ਡਾਕਟਰ ਕਹਿੰਦੇ ਪਹਿਲਾਂ ਖੂਨ ਪੂਰਾ ਕਰੋ। ਹੁਣ ਮਾਤਾ ਜੀ ਦਾ ਕੱਲ੍ਹ ਚੈੱਕਅਪ ਹੋਇਆ ਸੀ ਤੇ ਕੱਲ੍ਹ ਫਿਟਨੈਸ ਹੋ ਗਈ, ਡਾਕਟਰ ਕਹਿੰਦੇ ਵੀ ਹੁਣ ਆਪਰੇਸ਼ਨ ਹੋ ਸਕਦਾ ਇਹਨਾਂ ਦਾ। ਅੱਜ ਮਾਤਾ ਜੀ ਦੇ ਚੂਲੇ ਦੇ ਆਪਰੇਸ਼ਨ ਵਾਸਤੇ ਅਸੀਂ ਮਾਤਾ ਜੀ ਨੂੰ ਦਾਖਲ ਕਰਾਉਣ ਲੱਗੇ ਹਾਂ ਜੀ ਦੀਪਕ ਹਸਪਤਾਲ, ਡਾਕਟਰ ਰਮਨ ਸਿੰਗਲਾ ਜੀ ਦੇ ਅੰਡਰ। ਉਹਨਾਂ ਨੇ ਇਹਨਾਂ ਦੀ ਸਪਾਈਨ ਹੈ ਜਿਹੜੀ ਰੀੜ੍ਹ ਦੀ ਹੱਡੀ ਦਾ ਤੇ ਚੂਲੇ ਦਾ ਆਪਰੇਸ਼ਨ ਕਰਨਾ। ਅਰਦਾਸ ਕਰਿਓ ਵੀ ਮਾਤਾ ਕਿਰਨਜੀਤ ਕੌਰ ਉੱਠ ਕੇ ਤੁਰਨ ਜੋਗੀ ਹੋ ਜਾਵੇ। ਮਾੜਾ ਜਿਹਾ ਵੀ ਨਹੀਂ ਹਿੱਲ ਸਕਦੀ ਐ, ਸਿੱਧੀ ਹੋਈ ਪਈ ਆ। ਮਾੜਾ ਜਿਹਾ ਜੇ ਬੈੱਡ ਵੀ ਤਾਂਹ ਨੂੰ ਚੱਕ ਦਿੰਦੇ ਆ, ਚੀਕਾਂ ਮਾਰਦੀ ਆ ਬੇਬੇ। ਜੇ ਸਿਰਹਾਣਾ ਲਾ ਦਿੰਦੇ ਆ ਤਾਂ ਵੀ ਤਕਲੀਫ ਮੰਨਦੀ ਆ। ਆਹ ਹੁਣ ਮਾੜਾ ਜਿਹਾ ਅਸੀਂ ਥੱਲੇ ਚਾਦਰ ਦੇ ਕੇ ਉੱਚਾ ਕੀਤਾ ਸਿਰ, ਇਸ ਦੀ ਵੀ ਤਕਲੀਫ ਆ। ਲੈਟਰਿਨ ਬਾਥਰੂਮ ਕਰਨਾ ਚੀਕਾਂ ਹੀ ਤੜਫਦੀ ਹੋਈ ਆ ਮਾਤਾ। ਜਦੋਂ ਸਾਫ਼ ਸਫਾਈ ਕਰਦੇ ਆ, ਝੱਲੀ ਨਹੀਂ ਜਾਂਦੀ ਤੜਫਦੀ। ਬਸ ਅਰਦਾਸ ਕਰਿਓ ਸੱਚੇ ਪਾਤਸ਼ਾਹ ਕਿਰਪਾ ਕਰਨ, ਮਾਤਾ ਤਕੜੀ ਹੋ ਕੇ, ਤੰਦਰੁਸਤ ਹੋ ਕੇ ਇੱਕ ਚੰਗਾ ਜੀਵਨ ਬਤੀਤ ਕਰੇ। ਤੇ ਇਹਦੇ ਬੇਟੇ ਨੂੰ ਵੀ ਸੱਚੇ ਪਾਤਸ਼ਾਹ waheguru ਸੁਮੱਤ ਬੁੱਧੀ ਬਖਸ਼ਣ ਵੀ ਉਹ ਵੀਰ ਵੀ ਆਪਦੇ ਕਾਗਜ਼ ਪੱਤਰ ਰੈਡੀ ਕਰਕੇ ਵਾਪਸ ਆਵੇ, ਆਪਣੀ ਮਾਂ ਨੂੰ ਤਾਂ ਮਿਲੇ ਆ ਕੇ, ਮਾਂ ਦੀ ਤਾਂ ਸੇਵਾ ਕਰੇ। ਪਿਓ ਨੂੰ ਤਾਂ ਜਿਉਂਦੇ ਜੀ ਨਹੀਂ ਦੇਖ ਸਕਿਆ, ਜਾਂਦੇ ਜਾਂਦੇ ਪਿਓ ਦੀ ਮਿੱਟੀ ਨੂੰ ਵੀ ਹੱਥ ਨਹੀਂ ਲਾ ਸਕਿਆ। ਪਰ ਹੁਣ ਮਾਂ ਨੂੰ ਲੋੜ ਆ ਛੋਟੇ ਵੀਰ ਤੇਰੀ ਬਹੁਤ ਜ਼ਿਆਦਾ। ਆ ਜਾ, ਆ ਕੇ ਮਿਲ। ਕਮਾਈਆਂ ਤਾਂ ਬੰਦਾ ਸਾਰੀ ਜ਼ਿੰਦਗੀ ਕਰਦਾ, ਸੈਟਿਸਫੈਕਸ਼ਨ ਤਾਂ ਕਿਤੇ ਹੁੰਦੀ ਹੋਈ ਨਹੀਂ, ਜਿੱਥੇ ਮਰਜ਼ੀ ਪਹੁੰਚ ਜਾਈਏ ਆਪਾਂ। ਬਾਕੀ ਟਰੱਕ ਵਿੱਚ ਵੀਰਾ ਰਹਿੰਦਾ, ਸਾਡੇ ਕੋਲ ਨੰਬਰ ਵੀ ਹੈ ਵੀਰੇ ਦਾ, ਤੇ ਸਾਨੂੰ ਇੱਕ ਦੋ ਵੀਰਾਂ ਨੇ, ਭੈਣਾਂ ਨੇ ਸਾਤੋਂ ਨੰਬਰ ਲਿਆ ਵੀ ਆ ਉਹਦਾ। ਤੇ ਜੇ ਕਿਸੇ ਤਰੀਕੇ ਉਹਦੀ ਕੋਈ ਆਪਾਂ ਇੱਥੇ ਆਉਣ 'ਚ ਉਹਦੀ ਮਦਦ ਕਰ ਸਕਦੇ ਹਾਂ ਵੀ ਤਾਂ ਜੋ ਛੇਤੀ ਆ ਜਾਵੇ, ਤਾਂ ਉਹ ਵੀ ਜ਼ਰੂਰ ਕਰਿਓ। ਨੰਬਰ ਤੁਸੀਂ ਸਾਤੋਂ ਲੈ ਲਿਓ ਵੀਰ ਦਾ। ਸਭ ਤੋਂ ਵੱਡੀ ਜ਼ਰੂਰਤ ਆ ਮਾਤਾ ਕਿਰਨਜੀਤ ਕੌਰ ਨੂੰ ਤੁਹਾਡੀਆਂ ਦੁਆਵਾਂ ਦੀ ਲੋੜ ਆ। ਅਰਦਾਸ ਕਰਿਓ ਸੱਚੇ ਪਾਤਸ਼ਾਹ ਮਾਤਾ ਨੂੰ ਜਲਦੀ ਜਲਦੀ ਤੰਦਰੁਸਤ ਕਰਨ। ਐਸਾ ਦੁੱਖ ਨਾ ਰੱਬ ਕਿਸੇ ਨੂੰ ਦੇਵੇ। ਵਧੀਆ ਚੰਗੀ ਭਲੀ ਸੀ ਬੇਬੇ, ਘਰ-ਬਾਰ ਚਲਾਉਂਦੀ ਸੀ, ਆਪਦੇ ਸਾਰੇ ਕੰਮਕਾਰ ਪੂਰੇ ਕਰਦੀ ਸੀ। ਬਾਪੂ ਵੀ ਵਧੀਆ ਇੱਕ ਜ਼ਿੰਦਗੀ ਵਧੀਆ ਜਿਉਂਦਾ ਸੀ, ਵਧੀਆ ਕੰਮਕਾਰ ਸੀ, ਫਾਈਨਾਂਸ ਦਾ ਕੰਮ ਕਰਦਾ ਸੀ ਬਾਪੂ। ਬਸ ਪਿਛਲੇ ਕੁਝ ਸਮੇਂ 'ਚ ਹੀ ਜ਼ਿੰਦਗੀ ਪਲਟ ਗਈ ਜਮਾਂ ਹੀ। ਬਾਪੂ ਅਪਸੈਟ ਹੋ ਗਿਆ, ਬੇਬੇ ਮੰਜੇ ਤੇ ਪੈ, ਪੁੱਤ ਉੱਧਰ ਫਸ ਗਿਆ। ਦੇਖੋ ਕਿੱਦਾਂ ਕਿਸਮਤ ਦਾ ਚੱਕਰ ਘੁੰਮਦਾ, ਜਾਮ ਕਰਤਾ, ਜ਼ਿੰਦਗੀ ਦੇ ਸਾਰੇ ਰਸਤੇ ਬੰਦ ਕਰਤੇ। ਬੇਬੇ ਕਹਿੰਦੀ ਇੱਕ ਦਿਨ ਵੀ ਇਸ਼ਨਾਨ ਕੀਤੇ ਤੋਂ ਬਿਨਾਂ ਨਹੀਂ ਸੀ ਗੁਜ਼ਰਦਾ, ਪਾਠ ਕਰਦੀ ਸੀ ਮੈਂ। ਸੋਢੀਆਂ ਦੀ, ਬੇਦੀਆਂ ਦੀ ਕੁੱਲ ਚੋਂ ਅਸੀਂ। ਮਾਤਾ ਦਾ ਪੇਕਾ ਪਿੰਡ ਆ ਜਿਹੜਾ ਬੇਦੀ ਪਰਿਵਾਰ ਆ, ਬਾਪੂ ਦਾ ਜਿਹੜਾ ਮਾਤਾ ਦਾ ਸਹੁਰਾ ਪਰਿਵਾਰ ਆ, ਬਾਪੂ ਦਾ ਪਰਿਵਾਰ ਆ ਜਿਹੜਾ ਉਹ ਸੋਢੀ ਪਰਿਵਾਰ ਆ। ਔਰ ਮਾਤਾ ਕਹਿੰਦੀ ਅਸੀਂ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਦੀ ਕੁੱਲ ਦੇ ਵਿੱਚੋਂ ਆ ਵੀ, ਪਰ ਅਸੀਂ ਪਿਛਲੇ ਸਮੇਂ 'ਚ ਕਿਵੇਂ ਗੂੰ ਦੇ ਨਾਲ ਲਿਬੜੇ ਪਏ ਸੀ, ਕਿਵੇਂ ਗੂੰ ਦੀਆਂ ਰੋੜੀਆਂ ਚੁਗਾਤੀਆਂ ਸਾਤੋਂ, ਬਿਆਨ ਨਹੀਂ ਕਰ ਸਕਦੇ। ਅਰਦਾਸ ਕਰਿਓ ਸੱਚੇ ਪਾਤਸ਼ਾਹ ਕਿਰਪਾ ਕਰਨ, ਮਾਤਾ ਤਕੜੀ ਹੋਵੇ, ਐਸੀ ਹਾਲਤ ਨਾ ਕਦੇ ਕਿਸੇ ਦੇ ਨਾਲ ਹੋਵੇ ਜਿੱਦਾਂ ਦੀ ਤਕਲੀਫ ਮਾਂ ਨੇ ਕੱਟੀ। Waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ।